ਪਵੇ ਧਰਤੀ ਨਸੀਬਾਂ ਵਾਲੀ, ਨਕਸ਼ਾ ਜਿੰਦਾ ਪਵੇ।
ਵੀਰਾ ਤੂੰ ਆਉਣੋਂ ਹਟ ਗਿਆ, ਕਿਉਂ ਵੀਰਾ ਤੂੰ ਆਉਣੋਂ ਹਟ ਗਿਆ, ਕੀ
ਆਵੇ ਪਟੜੀ ਸਿੱਧੂ ਵੀਰ ਮੇਰਾ ਕੁੜੀਓ, ਸੱਤ ਸੱਤ ਸਿੱਧੂ ਦੀ ਆਵੇ ਪਟੜੀ, ਸਿੱਧੂ ਵੀਰ ਮੇਰਾ ਕੁੜੀਓ, ਸੱਤ ਸੱਤ ਸਿੱਧੂ ਦੀ ਆਵੇ।
ਜਿਹੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਗਿੱਧੇ ਭੰਗੜੇ ਪਾਏ ਜਾ ਰਹੇ ਨੇ। ਅ, ਜਿਸ ਤਰ੍ਹਾਂ ਦਾ ਵੀ ਹੋਰ ਅਪਡੇਟ ਹੋਏਗਾ, ਉਸ ਤਰ੍ਹਾਂ ਦਾ ਦਿਖਾਉਂਦੇ ਰਹਾਂਗੇ ਰਹਾਂਗੇ ਬਣੇ ਰਹੋ ਪੀਟੀਸੀ ਨਿਊਜ਼ ਨਾਲ। ਮੈਂ ਨਵਦੀਪ ਪਲਵ।
ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਬਾਹਰ ਬਾਹਰ ਤੇਰੇ ਕਰ ਵੇ ਵੀਰ ਨਾ, ਬਾਹਰ ਬਾਹਰ ਤੇਰੇ ਕਰ ਵੇ ਵੀਰ ਨਾ, ਕਦਣ ਕਸੀਦੇ ਆਵਾਂ ਵੇ। ਤੂੰ ਤਾਂ ਮੈਨੂੰ ਮਨੋਂ ਵਸਾਰਿਆ, ਤੂੰ ਤਾਂ ਮੈਨੂੰ ਮਨੋਂ ਵਸਾਰਿਆ, ਮੈਂ ਨਾ ਕਿਤੋਂ ਪਲਾਵਾਂ ਟਿੱਕਾਂ ਵੀਰ ਦੀਆਂ।
ਗੁਰੂ ਜਾਗ ਨਾ ਲਾਵਾਂ ਟਿੱਕਾਂ ਵੀਰ ਦੀਆਂ, ਗੁਰੂ ਜਾਗ ਨਾ ਲਾਵਾਂ ਟਿੱਕਾਂ ਵੀਰ ਦੀਆਂ, ਗੁਰੂ ਜਾਗ ਨਾ ਲਾਵਾਂ।
ਪੂਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ,
ਪੂਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ, ਪੂਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ।
ਅੱਗੇ ਤਾਂ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੁਣ ਪਕਾਈਆਂ ਪੂਰੀਆਂ ਨੀ ਸਾਡੀਆਂ ਹੋਈਆਂ ਮੁਰਾਦਾਂ।
ਪੂਰੀਆਂ ਨੀ ਸਾਡੀਆਂ ਹੋਈਆਂ ਮੁਰਾਦਾਂ, ਪੂਰੀਆਂ ਨੀ ਸਾਡੀਆਂ ਹੋਈਆਂ ਮੁਰਾਦਾਂ, ਪੂਰੀਆਂ ਨੀ ਸਾਡੀਆਂ ਹੋਈਆਂ ਮੁਰਾਦਾਂ, ਪੂਰੀਆਂ।